ਗਿਆਨੀ ਰਘਬੀਰ ਹੋਰਾਂ ਸਾਰਿਆਂ ਨੂੰ ਇਹ ਕਹਿਣਾ ਚਾਹੀਦਾ ਵਾ ਵੀ ਇਹਦੀ ਜਾਂਚ ਨਿਰਪੱਖ ਹੋਣੀ ਚਾਹੀਦੀ ਆ, ਮੈਰਿਟ ਤੇ ਹੋਣੀ ਚਾਹੀਦੀ ਆ। ਮੈਂ ਉਹਨਾਂ ਦੀ ਇੱਕ ਗੱਲ ਨਾਲ ਸਹਿਮਤ ਆ ਵੀ ਕਿਸੇ ਵੀ ਮੁਲਾਜ਼ਮ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ। ਜਿਹੜਾ ਪਹਿਲਾਂ ਕਵਲਜੀਤ ਫੜਿਆ ਸੀ ਨਾ, ਉਹਦਾ ਜੂਤ ਪਤਾ ਨਹੀਂ ਹੋਇਆ ਉੱਥੇ ਪੁਲਿਸ ਕੋਲ, ਕਿਉਂ ਮੇਨ ਉਹ ਸੀ ਇਸ ਗੱਲ ਦੇ ਵਿੱਚ। ਹੁਣ ਜਿਹੜਾ ਇਹਨਾਂ ਐਫੀਡੇਵਿਟ ਬਕਾਇਦਾ ਤੌਰ ਤੇ ਸਿੱਟ ਨੇ ਕੱਲ ਦਿੱਤਾ ਵਾ ਅਦਾਲਤ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਜਾਂਚ ਜਿਹੜੀ ਕੀਤੀ, ਉਹਨਾਂ ਕਿਹਾ ਜੀ ਬਾਰਾਂ ਲੱਖ ਸਤਾਹਠ ਹਜ਼ਾਰ ਚਾਰ ਸੌ ਅਠੱਤਰ ਜਿਹੜੇ ਸੀ ਅੰਗ ਪੇਜਸ ਵਗੈਰਾ, ਇਹ ਜਿਹੜੇ ਆ ਅਨਅਧਿਕਾਰਤ ਤੌਰ ਤੇ ਛਾਪੇ ਗਏ ਸੀਗੇ। ਇਸ ਕਰਕੇ ਸਰੂਪਾਂ ਦੀ ਗਿਣਤੀ ਤਿੰਨ ਸੌ ਅਠਾਈ ਦੀ ਅੱਠ ਸੌ ਅੱਸੀ ਬਣਦੀ ਹੈ, ਅੱਠ ਸੌ ਛਿਆਸੀ ਬਣਦੀ ਜੇ ਚੌਦਾਂ ਸੌ ਤੀਹ ਪੰਨਿਆਂ ਦੀ ਗੱਲ ਕਰੀਏ ਤੇ। ਤੇ ਜੇ ਆਪਾਂ ਕਰ ਲਈਏ ਗੱਲ, ਚਲੋ ਦਸ ਪੰਨੇ ਹੋਰ ਲਾ ਲਓ ਵੀ ਅੱਗੇ ਪਿੱਛੇ ਕੋਈ ਲੱਗੇ ਹੁੰਦੇ ਕਾਗਜ਼ ਲਾਏ ਹੁੰਦੇ ਨੇ ਕੋਰੇ ਇਹਨਾਂ ਨੇ, ਤੇ ਫਿਰ ਵੀ ਅੱਠ ਸੌ ਅੱਸੀ ਸਰੂਪਾਂ ਦੀ ਗੱਲ ਗਿਣਤੀ ਬਣ ਜਿਹੜੀ ਕੱਲ ਐਫੀਡੇਵਿਟ ਦੀ ਗੱਲ ਕਰਦੇ ਆ। ਇਹ ਸਿੱਟ ਨੇ ਫਾਈਲ ਕੀਤਾ ਉਹਦੇ ਵਿੱਚ। ਪ੍ਰਦੀਪ ਵਿਰਕ ਨੇ ਜਿਹੜੇ ਭਾਈ ਬਲਦੇਵ ਸਿੰਘ ਵਡਾਲੇ ਦੇ ਵੀ ਵਕੀਲ ਨੇ ਤੇ ਜਿਹੜੇ ਬੰਦਿਆਂ ਨੇ ਚਾਰ ਪੰਜ ਬੰਦਿਆਂ ਨੇ ਆਪਣੀ ਜ਼ਮਾਨਤ ਲਈ ਸੀ ਉਹਨਾਂ ਦੇ ਵੀ ਉਹ ਵਕੀਲ, ਉਹਨਾਂ ਬੰਦਿਆਂ ਨੂੰ ਜ਼ਮਾਨਤ ਨਹੀਂ ਦਿੱਤੀ। ਲੇਕਿਨ ਉੱਥੇ ਜਾ ਕੇ ਸਿੱਟ ਦਾ ਵਕੀਲ ਕੀ ਕਹਿੰਦਾ ਵੀ ਵੇਖੋ ਜੀ ਸਾਨੂੰ ਸ਼੍ਰੋਮਣੀ ਕਮੇਟੀ ਰਿਕਾਰਡ ਰਿਕਾਰਡ ਨਹੀਂ ਦੇ ਰਹੀ। ਜੱਜ ਕਹਿੰਦਾ ਮੈਨੂੰ ਇਹ ਗੱਲ ਦੱਸ ਯਾਰ, ਤੇਰੀ ਇਹਨਾਂ ਦੀ ਬੇਲ ਦੇ ਨਾਲ, ਇੰਟਰਮ ਬੇਲ ਦੇ ਨਾਲ ਤੇ ਰਿਕਾਰਡ ਨਾਲ ਕੀ ਮਤਲਬ? ਰਿਕਾਰਡ ਤੁਸੀਂ ਸ਼੍ਰੋਮਣੀ ਕਮੇਟੀ ਸਾਨੂੰ ਇਹ ਦੱਸੋ ਵੀ ਇਹਨਾਂ ਨੂੰ ਜ਼ਮਾਨਤ ਦੇਣ ਨਾਲ ਤੁਹਾਡਾ ਕੀ ਨੁਕਸਾਨ ਹੁੰਦਾ? ਸਰਕਾਰੀ ਵਕੀਲ ਕੋਲ ਕੋਈ ਜਵਾਬ ਨਹੀਂ ਸੀਗਾ। ਫਿਰ ਕਹਿੰਦਾ ਸਾਨੂੰ ਕੁਝ ਰਿਕਾਰਡ ਦਿੱਤਾ ਲੇਕਿਨ ਪੂਰਾ ਨਹੀਂ ਦਿੱਤਾ ਅਜੇ ਤੱਕ। ਜਿਹੜੇ ਸਾਡੇ ਪ੍ਰੀਤ ਜਗਤਪ੍ਰੀਤ ਸਿੰਘ ਐਸਐਸਪੀ ਦੇ ਸਿੱਟ ਦੇ ਇੰਚਾਰਜ ਨੇ, ਉਹਨਾਂ ਨੇ ਜਦੋਂ ਰਿਕਾਰਡ ਲੈ ਕੇ ਕਿਹਾ ਵੇਖੋ ਨਾਲ ਇਹ ਪ੍ਰਿੰਟਰ ਲੈ ਕੇ ਗਏ, ਨਾਲ ਫੋਟੋ ਮਸ਼ੀਨ ਲੈ ਕੇ ਗਏ ਸੀ ਵੀ ਜਿਹੜੇ ਕੋਈ ਲੋੜ ਪਊਗੀ ਅਸੀਂ ਫੋਟੋ ਸਟੇਟ ਕਰਨੇ ਉਹ ਕਰ ਲਾਂਗੇ, ਜਿਹੜੇ ਪ੍ਰਿੰਟ ਕਰਨੇ ਪ੍ਰਿੰਟ ਕਰ ਲਾਂਗੇ। ਹੁਣ ਇਹਨਾਂ ਨੇ ਕੀ ਕੀਤਾ, ਉਹਨਾਂ ਨੇ ਕਹਿ ਦਿੱਤਾ ਵੇਖੋ ਜੀ ਗੱਲ ਤੇ ਇਹ ਹੈਗੀ ਹੈ ਵੀ ਅਸੀਂ ਪੂਰਾ ਜਾਂਚ ਕਰਾਂਗੇ, ਰਿਕਾਰਡ ਸਾਨੂੰ ਪੂਰਾ ਮਿਲਿਆ ਨਹੀਂ, ਅਸੀਂ ਹੋਰ ਵੀ ਡਿਮਾਂਡ ਕਰਾਂਗੇ, ਸਾਨੂੰ ਰਿਕਾਰਡ ਦੇ ਦਿਓ। ਰਿਕਾਰਡ ਪੂਰਾ ਦੇਣਾ ਨਹੀਂ ਨਾ ਇਸ ਵਿੱਚ, ਮੈਂ ਤੁਹਾਨੂੰ ਦੱਸ ਦਿਆਂ। ਹੁਣ ਬਾਰਾਂ ਲੱਖ ਸਤਾਹਠ ਹਜ਼ਾਰ ਸੱਤ ਸੌ ਅਠੱਤਰ ਜਿਹੜੇ ਪੇਜ ਇਹਨਾਂ ਅਨਅਧਿਕਾਰਤ ਤੌਰ ਤੇ ਛਾਪੇ ਨੇ, ਉਹ ਪੇਪਰ ਕਿੱਥੋਂ ਆਇਆ ਮੈਂ ਤੁਹਾਨੂੰ ਦੱਸਣ ਲੱਗਾ ਹੁਣ। ਇਹ ਗੱਲਾਂ ਕਿਸੇ ਨੇ ਕਰਨੀਆਂ ਆਪਣੇ ਸਿਵਾਏ। ਜਿਹੜਾ ਪੇਪਰ ਇਹਨਾਂ ਨੂੰ ਦਿੱਤਾ ਜਾਂਦਾ ਵਾ ਉਹਦੇ ਚ ਇਹਨਾਂ ਨੂੰ ਦੋ ਪਰਸੈਂਟ ਪੇਪਰ ਐਕਸਟਰਾ ਦਿੱਤਾ ਜਾਂਦਾ।
ਉਹ ਦਿੱਤਾ ਜਾਂਦਾ ਵੀ ਕੋਈ ਫਰਮਾ ਖਰਾਬ ਹੋ ਗਿਆ, ਇਸ ਕਰਕੇ ਖਰਾਬ ਹੋ ਜਾਂਦਾ, ਇਸ ਕਰਕੇ, ਤੇ ਉਹ ਜਿਹੜਾ ਪੇਪਰ ਉਹਦੀ ਦੁਰਵਰਤੋਂ ਹੁੰਦੀ ਆਈ।
ਔਖੀ ਘੜੀ।
ਹੁਣ ਉਹਦੇ ਵਿੱਚ ਜਦੋਂ ਉਹਦੀ ਦੁਰਵਰਤੋਂ ਹੁੰਦੀ ਆਈ ਆ, ਤਾਂ ਅੱਗੇ ਤੁਸੀਂ ਆਪ ਸਿਆਣੇ ਹੋ, ਫਿਰ ਕੀ ਕਿਉਂ ਕਰੂਗਾ ਜੀ? ਹੁਣ ਅੱਠ ਸੌ ਸਰੂਪ ਇਸ ਹਿਸਾਬ ਨਾਲ ਬਣਦੇ ਬਾਰਾਂ ਲੱਖ ਸਤਾਹਠ ਹਜ਼ਾਰ ਚਾਰ ਸੌ ਪੇਜ ਜਿਹੜੇ ਨੇ ਅਨਅਧਿਕਾਰਤ ਤੌਰ ਤੇ ਛਾਪੇ ਗਏ ਨੇ, ਇਹ ਫਿਰ ਅੱਠ ਸੌ ਅੱਸੀ ਸਰੂਪ ਬਣਦੇ ਤਿੰਨ ਸੌ ਅਠਾਈ ਨੇ। ਇਹ ਤੇਰਾਂ ਤੋਂ ਲੈ ਕੇ ਤੇ ਵੀਹ ਤੱਕ ਦਾ ਰਿਕਾਰਡ। ਕਿਉਂ ਮੈਂ ਤੁਹਾਨੂੰ ਇਹ ਦੱਸ ਦਿਆਂ, ਇਹਨਾਂ ਕੋਲ ਦੋ ਮੁੰਡੇ ਨੇ, ਇੱਕ ਜੁਝਾਰ ਸਿੰਘ ਤੇ ਇੱਕ ਪਰਮਦੀਪ ਸਿੰਘ। ਉਹ ਪੇਸ਼ ਹੋਏ ਨੇ, ਉਹਨਾਂ ਜਾ ਕੇ ਰਿਕਾਰਡ ਕੀਤਾ, ਉਹਨਾਂ ਫੜਿਆ ਨਹੀਂ, ਇਹਨਾਂ ਨੇ ਅਰੈਸਟ ਕੀਤਾ। ਉਹਨਾਂ ਨੇ ਕਿਹਾ ਤੁਹਾਡਾ ਕੋਈ ਕਸੂਰ ਨਹੀਂ ਹੈ। ਜੁਝਾਰ ਸਿੰਘ ਜਿਹੜਾ ਫਲਾਈਂਗ ਸਕੁਐਡ ਗਿਆ, ਫਲਾਈਂਗ ਸਕੁਐਡ ਨੇ ਪਹਿਲਾਂ ਇਹ ਸਭ ਤੋਂ ਇਹ ਜਿਹੜਾ ਸੀ ਉਜਾਗਰ ਕੀਤਾ ਸੀ ਘਪਲਾ ਵੀ ਉੱਥੇ ਘਪਲੇਬਾਜ਼ੀ ਹੋ ਰਹੀ ਹੈ। ਹੁਣ ਇਸ ਕੇਸ ਦੇ ਵਿੱਚ ਕੱਲ੍ਹ ਜਿਹੜੇ ਸੱਤ ਬੰਦੇ ਸੀਗੇ ਐਸਜੀਪੀਸੀ ਦੇ, ਉਹਦੀ ਆਪਾਂ ਗੱਲ ਕਰ ਚੁੱਕੇ ਹਾਂ ਵੀ ਉਹਨਾਂ ਨੇ ਆਪਣੇ ਬਿਆਨ ਕਲਮਬੰਦ ਕਰਾਉਣ ਗਏ ਸੀਗੇ। ਅਮਨਵੀਰ ਸਿੰਘ ਸਿਆਲੀ ਨਾਲ ਵਕੀਲ ਲੈ ਗਏ ਤੇ ਵਕੀਲਾਂ ਦਾ ਕੰਮ ਹੁੰਦਾ ਵੀ ਕੰਮ ਨੂੰ ਲਮਕਾਉਣਾ ਤੇ ਗੁੰਝਲਦਾਰ ਬਣਾਉਣਾ। ਉਹ ਕਹਿੰਦੇ ਜੀ ਇਹਨਾਂ ਦੇ ਬਿਆਨ ਤੇ ਪਹਿਲਾਂ ਹੋ ਚੁੱਕੇ ਨੇ, ਡਾਕਟਰ ਈਸ਼ਰ ਸਿੰਘ ਦੇ ਕਮਿਸ਼ਨ ਵਿੱਚ ਹੋ ਚੁੱਕੇ ਨੇ, ਉਹ ਤੁਹਾਡੀ ਰਿਪੋਰਟ 'ਚ ਲੱਗੇ ਨੇ, ਲੈ ਲਓ ਉੱਥੋਂ। ਚਾਹੀਦਾ ਹੈ ਸੀ ਵੀ ਉਹ ਆਪਣੇ ਬਿਆਨ ਕਲਮਬੰਦ ਕਰਾਉਂਦੇ, ਉਹਦੇ ਵਿੱਚ ਕੁਝ ਜਿਹੜਾ ਆਈਓ ਨੇ ਪੁੱਛਣਾ ਹੁੰਦਾ ਪੁੱਛਦਾ ਉਹਨਾਂ ਨੂੰ, ਪਰ ਨਹੀਂ ਕਰਾਏ। ਅੱਜ ਸਰਦਾਰ ਸੁਖਦੇਵ ਸਿੰਘ ਭੌਰ ਜਿਹੜੇ ਸਾਬਕਾ, ਜਿਹੜੇ ਮੌਜੂਦਾ ਮੈਂਬਰ ਵੀ ਤੇ ਸਾਬਕਾ ਜਨਰਲ ਸੈਕਟਰੀ ਰਹੇ ਨੇ, ਉਹਨਾਂ ਨੇ ਤੇ ਦੋ ਤਿੰਨ ਬੰਦਿਆਂ ਨੇ ਹੋਰ ਨੇ ਵੀ ਅੱਜ ਆਪਣੇ ਬਿਆਨ ਕਲਮਬੰਦ ਕਰਾਏ ਜਾ ਕੇ। ਮਤਲਬ ਇਹਨਾਂ ਚਾਲੀਆਂ ਦੇ ਵਿੱਚੋਂ ਕਰੀਬ ਕਰੀਬ ਬਾਰਾਂ ਕੁ ਬੰਦੇ ਹੁਣ ਤੱਕ ਆਪਣੇ ਬਿਆਨ ਕਲਮਬੰਦ ਕਰਾ ਚੁੱਕੇ ਤੇ ਇੱਕ ਦੋ ਦਿਨਾਂ ਤੱਕ ਬਾਕੀ ਵੀ ਮੇਰੇ ਖਿਆਲ ਕਰਾ ਦੇਣਗੇ। ਕਾਫੀ ਹੱਦ ਤੱਕ ਇਨਫੋਰਮੇਸ਼ਨ ਉਹ ਦੇ ਰਹੇ ਨੇ ਹੋ ਕੀ ਰਿਹਾ। ਇਸ ਕਰਕੇ ਸੁਖਵਿੰਦਰ ਜੀ ਵੇਖੋ, ਬਾਰਾਂ ਹਜ਼ਾਰ ਬਾਰਾਂ ਲੱਖ ਸਤਾਹਠ ਹਜ਼ਾਰ ਸੱਤ ਸੌ ਅਠਤਾਲੀ ਪੇਜ ਜਿਹੜੇ ਅਨਅਧਿਕਾਰ ਛਾਪੇ ਗਏ ਨੇ, ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ। ਇਹ ਤੇ ਸ਼ਰੇਆਮ ਫਿਰ ਲੁੱਚਪਣਾ ਨਾ। ਸਿਆਸਤ ਜਥੇਦਾਰ ਵੀ ਕਰਦੇ ਨੇ। Akal takhat ਦਾ ਜਥੇਦਾਰ ਜਿਹੜਾ ਸਭ ਦਾ ਸਾਂਝਾ ਵਾ, ਲੇਕਿਨ ਉਹਨੇ ਵੀ ਗੁਣ ਅਕਾਲੀ ਦਲ ਤੇ ਤੇ ਸੁਖਬੀਰ ਸਿੰਘ ਬਾਦਲ ਦੇ ਗਾਉਣੇ ਆ ਵੀ ਉਹਨੇ ਉਹਨੂੰ ਲਾਇਆ ਵਾ। ਹੁਣ ਵੇਖੋ ਜਿਹੜੇ ਭਗਤ ਰਵਿਦਾਸ ਦੇ ਚੇਲੇ ਗੁਰੂ ਰਵਿਦਾਸ ਕਹਿੰਦੇ ਆ, ਜਥੇਦਾਰ ਨੇ ਬਿਆਨ ਦਿੱਤਾ ਕੁਝ ਦਿਨ ਪਹਿਲਾਂ ਵੀ ਨਹੀਂ ਗੁਰੂ ਨਹੀਂ ਭਗਤ ਕਹੋ ਉਹਨੂੰ, ਇਹ ਜੇ ਭਗਤ ਕਰਕੇ ਉਹਨਾਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹ ਦਫੇੜ ਪੈ ਗਈ ਨਾ ਇੱਥੇ। ਇਹ ਬਿਆਨ ਕਿਹਨੇ ਦਵਾਇਆ ਉਹਨਾਂ ਕੋਲੋਂ? ਸੁਖਬੀਰ ਸਿੰਘ ਬਾਦਲ ਨੇ।
ਸਿਆਸਤ ਇੱਥੇ ਸ਼ੁਰੂ ਹੋ ਜਾਂਦੀ ਹੈ। ਜਥੇਦਾਰ ਵੀ ਸਿਆਸਤ ਕਰਦੇ ਨੇ। ਇਹਦੇ ਤੇ ਵੱਖਰੀ ਅਸੀਂ ਟਾਕ ਕਰਾਂਗੇ ਪੂਰੀ ਵੀ ਜਿਹੜੀ ਨਾ ਭਗਤ ਰਵਿਦਾਸ ਤੇ ਗੁਰੂ ਰਵਿਦਾਸ ਦੇ ਵਿੱਚ ਜਿਹੜੀ ਆ ਪੂਰੀ ਪੂਰੀ ਵੱਖਰੀ ਟਾਕ ਕਰਾਂਗੇ ਅਸੀਂ, ਕਿੱਥੋਂ ਸ਼ੁਰੂ ਹੋਇਆ, ਕਿਵੇਂ ਅਸਰ ਕਰਾਂਗੇ ਇਸ ਤੇ। ਗੁਰਬਾਣੀ ਜਿਹੜੀ ਆ ਉਹ ਸ਼ਾਂਤੀ ਦਾ ਪ੍ਰਤੀਕ ਆ। ਗੁਰਬਾਣੀ ਪੜ੍ਹੋਗੇ ਆਨੰਦ ਵੀ ਆਊ ਤੇ ਤੁਹਾਡਾ ਮਨ ਸ਼ਾਂਤ ਵੀ ਹੋਊਗਾ। ਗੁਰਦਿਆਲ ਸਿੰਘ ਜਿਹੜੇ ਪੰਧੇਰ ਸੀ ਨਾ, ਜਿਨ੍ਹਾਂ ਦਾ ਪੰਗਾ ਪਿਆ ਸੀ, ਡੀਆਈਜੀ ਬੀਐਸਐਫ ਦੇ ਡੀਜੀਪੀ ਮਨੀਪੁਰ ਰਿਟਾਇਰ ਹੋਏ ਨੇ, ਉਹ ਆਪਣੀ ਟਾਕ 'ਚ ਗੱਲ ਕਹਿੰਦੇ ਨੇ ਜੀ ਮੇਰੀ ਜਿਹੜੀ ਪਤਨੀ ਸੀ ਸੁਖਮਨੀ ਸਾਹਿਬ ਦੇ ਰੋਜ਼ ਦੇ ਦੋ ਦੋ ਤਿੰਨ ਦਿਨ ਪਾਠ ਕਰਦੀ ਸੀ, ਮੌਕਾ ਮਿਲ ਤੇ ਮੈਂ ਵੀ ਪਾਠ ਕਰਦਾ ਸੀ ਤੇ ਸਾਨੂੰ ਪਾਠ ਨੇ ਬਚਾਇਆ। ਗੁਰਬਾਣੀ 'ਚ ਇੰਨੀ ਸ਼ਕਤੀ ਆ, ਨਹੀਂ ਤੇ ਮੇਰੇ ਬਾਰੇ ਕਿਹਾ ਜਾਂਦਾ ਸੀ ਇੱਥੇ ਹੁਣੇ ਵੀ ਪਰਚਾ ਹੋਇਆ ਲਓ, ਹੁਣੇ ਵੀ ਪਰਚਾ ਹੋਇਆ ਲਓ, ਇਹਨੂੰ ਡਿਸਮਿਸ ਕਰ ਦੇਣਾ ਨੇ, ਪਰਚਾ ਦੇ ਦੇਣਾ, ਅੰਦਰ ਦੇ ਦੇਣਾ। ਅਸੀਂ ਅੰਦਰ ਵੀ ਨਹੀਂ ਗਏ, ਸਾਡੇ ਤੇ ਪਰਚਾ ਵੀ ਨਹੀਂ ਸੀ, ਡੀਜੀਪੀ ਰਿਟਾਇਰ ਹੋਏ ਮਨੀਪੁਰ। ਇਹ ਗੁਰਬਾਣੀ ਦੀ ਸ਼ਕਤੀ ਹੈ। ਗੁਰਬਾਣੀ ਕਿਸੇ ਵਿਅਕਤੀ ਦੀ ਬਾਣੀ ਤੇ ਨਹੀਂ, ਅਕਾਲ ਪੁਰਖ ਦੀ ਬਾਣੀ ਨੂੰ ਉਸ ਅਕਾਲ ਦੀ ਉਸਤਤ ਆ, ਉਹ ਤੋਂ ਕੁਛ ਨਹੀਂ ਉੱਚੇਗਾ।
ਬਿਲਕੁਲ।
ਤੇ ਭਗਤ ਰਵਿਦਾਸ ਦੀ ਬਾਣੀ ਜਿਹੜੀ ਬਹੁਤ ਸ਼ਾਂਤ, ਬਹੁਤ ਸ਼ਾਂਤ।
ਹਮ।
ਭਗਤ ਕਬੀਰ ਜੀ ਦੀ ਬਾਣੀ ਕ੍ਰਾਂਤੀਕਾਰੀ ਬਾਣੀ ਹੈ। ਬਾਬੇ ਨਾਨਕ ਦੀ ਬਾਣੀ ਕ੍ਰਾਂਤੀਕਾਰੀ ਵੀ ਤੇ ਸੁਧਾਰਕ ਵੀ ਹੈ। ਇਹ ਵੱਖ ਵੱਖ ਗੁਰੂ ਸਾਹਿਬ ਦੀ ਆਪਣੀ ਜਿਹੜੀ ਬਾਣੀ ਦਰਜਾ ਉਹਨਾਂ ਦੇ ਆਪਣੇ ਤਰੀਕੇ ਦੀ ਕੀਤੀ, ਲੇਕਿਨ ਕੀਤੀ ਅਕਾਲ ਦੀ ਉਸਤਤ ਦੇ ਵਿੱਚ ਸਾਰੀ। ਤੇ ਸਿਆਸਤ ਤੇ ਜਥੇਦਾਰ ਵੀ ਕਰਦੇ ਨੇ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਆ ਵੀ ਵੇਖੋ ਇਹਨਾਂ ਲੋਕਾਂ ਦੀ ਕਿਸੇ ਜਿਹੜੀ ਸਿੱਟ ਆ ਉਹ ਪੜਤਾਲ ਕਰ ਰਹੀ ਆ, ਠੀਕ ਆ, ਲੇਕਿਨ ਜਿਹੜੀ ਹਰਕਤ ਕੱਲ ਬਕਾਇਦਾ ਤੌਰ ਤੇ ਪਰਕਰਮਾ ਦੇ ਵਿੱਚ ਪੁਲਿਸ ਨੇ ਕੀਤੀ, ਅਸੀਂ ਨਿੰਦਾ ਵੀ ਕਰਦੇ ਹਾਂ ਤੇ ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ। ਉਹ ਆਪ ਤਾਂ ਆਏ ਨਹੀਂ, ਉਹ ਕਿਸੇ ਦੇ ਕਹਿਣ ਤੇ ਆਏ ਨੇ ਉੱਥੇ। ਇਸ ਕਰਕੇ ਗਿਆਨੀ ਰਘਬੀਰ ਸਿੰਘ ਕਿਹਾ ਵੀ ਕਿਸੇ ਵੀ ਜਿਹਦੇ ਕੋਲ ਪੁੱਛ ਪੜਤਾਲ ਕਰਨੀ ਹੈ ਸਿੱਟ ਨੂੰ ਪਰੇਸ਼ਾਨ ਨਾ ਕਰੇ, ਆਰਾਮ ਨਾਲ ਪੁੱਛ ਪੜਤਾਲ ਹੋ ਸਕਦੀ ਹੈ। ਲੇਕਿਨ ਪੁਲਿਸ ਦਾ ਤਰੀਕਾ ਆਪ ਬਣਾਉਂਦਾ ਪੁੱਛ ਪੜਤਾਲ ਕਰਨ ਦਾ, ਉਹ ਜਦੋਂ ਤੁਸੀਂ ਤੁਹਾਨੂੰ ਐਜ ਸਧਾਰਨ ਤੌਰ ਤੇ ਮਿਲਦੇ ਉਹਨਾਂ ਦਾ ਕੋਈ ਵਤੀਰਾ ਹੋਰ ਹੁੰਦਾ ਵਾ, ਤੇ ਜਦੋਂ ਐਜ ਤੁਸੀਂ ਉੱਥੇ ਮੁਜਰਮ ਪੇਸ਼ ਹੁੰਦੇ ਉਦੋਂ ਵਤੀਰਾ ਕੁਝ ਹੋਰ, ਉਦੋਂ ਵੱਖਰਾ ਹੀ ਵਤੀਰਾ ਹੁੰਦਾ ਉਹਨਾਂ ਦਾ।